ਪੰਜਾਬ ਸਰਕਾਰ ਵੱਲੋਂ ਅੱਜ ਮੋਹਾਲੀ ਤੋਂ ਸਾਡਾ ਬਜ਼ੁਰਗ ਸਾਡਾ ਮਾਣ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਤਹਿਤ ਬਜ਼ੁਰਗਾਂ ਨੂੰ ਵਧੀਆ ਸੇਵਾਵਾਂ ਦੇਣ ਦੇ ਲਈ ਇੱਕ ਪੰਜਾਬ ਸਰਕਾਰ ਵੱਡਾ ਉਪਰਾਲਾ ਕਰ ਰਹੀ ਹੈ। ਕੈਬਨਿਟ ਮਿਨਿਸਟਰ ਬਲਜੀਤ ਕੌਰ ਇੱਥੇ ਪਹੁੰਚੇ ਨੇ ਤੇ ਸਾਡੇ ਨਾਲ ਮੋਹਾਲੀ ਦੇ ਡੀਸੀ ਕੋਮਲ ਮਿੱਤਲ ਨੇ, ਗੱਲਬਾਤ ਕਰਾਂਗੇ। ਮੈਮ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ ਜੀ ਅੱਜ?
ਜੀ, ਇਹ ਅ, ਸਾਡਾ ਬਜ਼ੁਰਗ ਸਾਡਾ ਮਾਣ ਕਰਕੇ ਰਾਜ ਪੱਧਰੀ ਪ੍ਰੋਗਰਾਮ ਹੈ। ਇੱਥੇ ਬਜ਼ੁਰਗਾਂ ਲਈ ਹੈਲਥ ਸੇਵਾ ਕੈਂਪ, ਜਿੱਥੇ ਸਾਰੀ ਤਰ੍ਹਾਂ ਦੀ ਹੈਲਥ ਸੇਵਾਵਾਂ, ਆਰਥੋਪੈਡਿਕ ਕੈਂਪ, ਅੱਖਾਂ ਦਾ ਇਲਾਜ, ਕੈਟਰੈਕਟ ਦੇ ਲਈ ਰਜਿਸਟ੍ਰੇਸ਼ਨ, ਹੀਅਰਿੰਗ ਏਡ, ਕੋਈ ਕਿਸੇ ਨੂੰ ਅ, ਆਯੁਰਵੈਦਿਕ ਜਾਂ ਹੋਮਿਓਪੈਥਿਕ ਦਵਾਈ ਚਾਹੀਦੀ ਹੈ ਉਹ। ਨਾਲ ਹੀ ਐਲਿਮਕੋ ਵੱਲੋਂ ਕੈਂਪ ਲਗਾਇਆ ਗਿਆ ਹੈ, ਜਿੱਥੇ ਅ, ਬਜ਼ੁਰਗਾਂ ਨੂੰ ਫ੍ਰੀ ਮੈਡੀਕਲ ਇਕਵਿਪਮੈਂਟ ਜਿਵੇਂ ਕਿ ਨੀ ਕੈਪਸ, ਨੈਕ ਲਈ ਸਰਵਾਈਕਲ ਸਪੋਰਟ, ਵੀਲ ਚੇਅਰਸ ਵਗੈਰਾ ਇਹ ਸਾਰੀ ਪ੍ਰੋਵਾਈਡ ਕੀਤੀਆਂ ਜਾਣਗੀ। ਸੇਵਾ ਕੇਂਦਰ ਦਾ ਕਾਊਂਟਰ ਲੱਗਿਆ, ਜਿੱਥੇ ਆਧਾਰ ਦਾ ਕੋਈ ਅਪਡੇਸ਼ਨ ਕਰਾਉਣਾ ਹੈ ਜਾਂ ਫਿਰ ਪੈਨਸ਼ਨ ਲਈ ਅਪਲਾਈ ਕਰਨਾ ਹੈ, ਉਹ ਸਭ ਕਰ ਸਕਦੇ ਹੈ। ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਬਜ਼ੁਰਗਾਂ ਦੇ ਅ, ਦਾ ਸਨਮਾਨ ਵੀ ਕੀਤਾ ਜਾਏਗਾ। ਕੁਝ ਬਜ਼ੁਰਗ ਜੋ ਬਹੁਤ ਅੱਛਾ ਕੰਮ ਕਰ ਰਹੇ ਹੈ ਜਾਂ ਫਿਰ ਕੁਝ ਵਰਿਸ਼ਠ ਨਾਗਰਿਕ ਜੋ ਬਜ਼ੁਰਗਾਂ ਦੀ ਸੇਵਾ ਲਈ ਬਹੁਤ ਅੱਛਾ ਕੰਮ ਕਰ ਰਹੇ ਹੈ, ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਅ, ਮਾਨਯੋਗ ਮੰਤਰੀ ਮੈਡਮ ਬਲਜੀਤ ਕੌਰ ਤੇ ਸਾਡੇ ਡਿਪਾਰਟਮੈਂਟ ਦੇ additional chief secretary sir Vikas Pratap sir ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਹੋ ਰਿਹਾ ਹੈ, ਜੋ ਕਿ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਨੇ।
ਜੀ ਮੈਮ, ਮੋਹਾਲੀ ਤੋਂ ਇਲਾਵਾ ਪੂਰੇ ਪੰਜਾਬ ਭਰ ਦੇ ਵਿੱਚ ਇਹ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾਊਗੀ ਔਰ ਇਹਦੇ ਕੀ ਕੇਂਦਰ ਵੀ ਕੋਈ ਬਣਨਗੇ ਬਜ਼ੁਰਗਾਂ ਲਈ?
ਜੀ, ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਪ੍ਰੋਗਰਾਮ ਦੀ ਸ਼ੁਰੂਆਤ ਮੋਹਾਲੀ ਜ਼ਿਲ੍ਹੇ ਤੋਂ ਕੀਤੀ ਜਾ ਰਹੀ ਹੈ ਤੇ ਅੱਗੇ ਸਰਕਾਰ ਨੇ ਇਹ ਪ੍ਰੋਗਰਾਮ ਅ, ਸਾਰੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਣਾ ਹੈ। ਆਲਰੇਡੀ ਜ਼ਿਆਦਾਤਰ ਸਾਡੇ ਅ, ਹਰ ਸੈਂਟਰ ਦੇ ਉੱਤੇ, ਭਾਵੇਂ ਉਹ ਹਸਪਤਾਲ ਹੋਵੇ ਜਾਂ ਸੇਵਾ ਕੇਂਦਰ ਹੋਵੇ, ਬਜ਼ੁਰਗਾਂ ਦੇ ਲਈ ਸਪੈਸੀਫਿਕ ਕਾਊਂਟਰਸ ਬਣੇ ਹੁੰਦੇ ਉਹਨਾਂ ਦੀ ਸੇਵਾ ਲਈ, ਪਰ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਬਜ਼ੁਰਗਾਂ ਨੂੰ ਸਪੈਸੀਫਾਈਡ ਤੇ ਫੋਕਸਡ ਮਦਦ ਮਿਲ ਜਾਂਦੀ ਹੈ।
ਸੋ ਮੈਮ ਕੋਮਲ ਮਿੱਤਲ ਦੇ ਨਾਲ ਗੱਲਬਾਤ ਕੀਤੀ ਜਿਹੜੇ ਡੀਸੀ ਦੇ ਮੋਹਾਲੀ ਨੇ, ਔਰ ਉਹਨਾਂ ਨੇ ਦੱਸਿਆ ਕਿ ਅੱਜ ਬਜ਼ੁਰਗਾਂ ਲਈ ਜਿਹੜੀਆਂ ਸਿਹਤ ਸੇਵਾਵਾਂ ਤੋਂ ਲੈ ਕੇ ਜਿਹੜੀਆਂ ਹੈਗੀਆਂ ਜਾਂ ਉਹਨਾਂ ਦੇ ਪੈਨਸ਼ਨ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਦੀ ਸ਼ੁਰੂਆਤ ਲਈ ਜਿਹੜੇ ਹੈਗੇ ਨੇ ਅੱਜ ਇੱਥੋਂ ਮੋਹਾਲੀ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਪੰਜਾਬ ਸਰਕਾਰ ਇਹ ਜਿਹੜੇ ਪੂਰੇ ਪ੍ਰੋਗਰਾਮ ਆ ਪੂਰੇ ਪੰਜਾਬ ਭਰ ਦੇ ਵਿੱਚ ਲੈ ਕੇ ਜਾਵੇਗੀ। ਅਸੀਂ ਦੇਖ ਸਕਦੇ ਹੋ ਕਿ ਜਿਹੜੇ ਹੈਗੇ ਬੁਢਾਪਾ ਪੈਨਸ਼ਨ ਅਤੇ ਬਿਰਧ ਘਰਾਂ ਦੀ ਜਾਣਕਾਰੀ ਔਰ ਇਹ ਜਿਹੜਾ ਕੈਂਪ ਲਾਇਆ ਗਿਆ, ਤੁਸੀਂ ਦੇਖਦੇ ਹੋ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈਗਾ। ਤੁਸੀਂ ਜਦ ਬੁਢਾਪਾ ਪੈਨਸ਼ਨ ਦੇ ਨਾਲ ਬਜ਼ੁਰਗਾਂ ਨੂੰ ਕੋਈ ਵੀ ਜਿਹੜੀ ਹੈਗੀ ਹੈਗੀ ਇੱਥੇ ਦਿੱਕਤ ਆਉਂਦੀ ਆ ਤਾਂ ਇੱਥੇ ਆ ਕੇ ਜਿਹੜੀ ਉਹ ਆਪਣੀ ਪਰੇਸ਼ਾਨੀ ਦੱਸ ਸਕਦੇ ਨੇ ਔਰ ਇੱਥੋਂ ਜਿਹੜਾ ਸੰਵਿਧਾਨ ਲੈ ਸਕਦੇ ਨੇ। ਔਰ ਜੇਕਰ ਕੋਈ ਬਜ਼ੁਰਗ ਬਿਰਧ ਘਰ ਦੇ ਵਿੱਚ ਜਾਣਾ ਚਾਹੇ ਤਾਂ ਉਹ ਬਿਰਧ ਘਰ ਦੇ ਵਿੱਚ ਵੀ ਜਾ ਸਕਦਾ, ਇੱਥੋਂ ਪੂਰੀ ਜਾਣਕਾਰੀ ਮਿਲੇਗੀ। ਦੇਖ ਸਕਦੇ ਹੋ ਕਿਵੇਂ ਬਜ਼ੁਰਗ ਜਿਹੜੇ ਹੈਗੇ ਨੇ ਇੱਥੇ ਜਿਹੜੇ ਆਪਣੀ ਜਾਣਕਾਰੀ ਲੈ ਰਹੇ ਨੇ। ਔਰ ਇੱਥੇ ਹੈਗਾ ਗਾ ਅਲਿਮਕੋ ਦੇ ਵੱਲੋਂ ਜਿਹੜਾ ਇੱਕ ਨਾਲ ਹੀ ਇੱਥੇ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈਗਾ, ਜਿਸ ਤਹਿਤ ਜਿਹੜਾ ਹੈਗਾ ਬਜ਼ੁਰਗਾਂ ਨੂੰ ਜਿਹੜੇ ਹੈਗੇ ਆ ਚਾਹੇ ਉਹ ਬੈਲਟਾਂ ਹੋ ਗਈਆਂ, ਚਾਹੇ ਉਹਨਾਂ ਦੇ ਸਰਵਾਈਕਲ ਦੇ ਨਾਲ ਰਿਲੇਟਡ ਕੁਛ ਵੀ ਜਾਂ ਬਿਮਾਰੀ ਨਾਲ ਰਿਲੇਟਡ ਕੁਛ ਵੀ ਹੈਗਾ, ਉਹ ਇੱਥੇ ਉਹਨਾਂ ਨੂੰ ਦਿੱਤਾ ਜਾਵੇਗਾ। ਦੇਖ ਸਕਦੇ ਹੋ ਕਿ ਪਿੱਛੇ ਜਿਹੜੀਆਂ ਹੈਗੀਆਂ ਹੈਗੀਆਂ ਵੀਲ ਚੇਅਰਾਂ ਪਈਆਂ ਨੇ, ਜਿਹੜੇ ਬਜ਼ੁਰਗ ਲੋੜਵੰਦ ਨੇ ਉਹਨਾਂ ਨੂੰ ਇੱਥੇ ਵੀਲ ਚੇਅਰਾਂ ਵੀ ਦਿੱਤੀਆਂ ਜਾਣਗੀਆਂ।
ਦੇਖ ਸਕਦੇ ਹੋ ਤਸਵੀਰਾਂ ਤਸਵੀਰਾਂ ਮੋਹਾਲੀ ਤੋਂ ਨੇ, ਜਿੱਥੇ ਥੋੜ੍ਹੀ ਦੇਰ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਵੀ ਪਹੁੰਚ ਰਹੇ ਨੇ ਔਰ ਜਿਹੜੇ ਹੈਗੀ ਆ ਇਸ ਮੁਹਿੰਮ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਅੱਜ ਮੋਹਾਲੀ ਜ਼ਿਲ੍ਹੇ ਤੋਂ ਕੀਤੀ ਜਾ ਰਹੀ ਹੈਗੀ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਪ੍ਰੋਗਰਾਮ ਲੈ ਕੇ ਜਾਵੇਗੀ ਪੰਜਾਬ ਸਰਕਾਰ, ਔਰ ਪੰਜਾਬ ਸਰਕਾਰ ਦਾ ਇਹ ਬਜ਼ੁਰਗਾਂ ਪ੍ਰਤੀ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇੱਥੇ ਸਾਡੇ ਨਾਲ ਬਜ਼ੁਰਗ ਵੀ ਹੋਣਗੇ, ਉਹਨਾਂ ਨਾਲ ਜਿਹੜੇ ਹੈਗੇ ਆ ਗੱਲਬਾਤ ਕਰਾਂਗੇ ਕਿ ਬਜ਼ੁਰਗ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਨੇ। ਔਰ ਜਿਹੜਾ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਜੀ। ਕੜੂਏ ਤੋਂ ਆਏ ਜੀ, ਇਸ ਪਿੰਡ ਕੜੂਆ ਜੀ।
ਘੜੂਏ ਤੋਂ ਜੀ।
ਹਾਂਜੀ,
ਜਿਹੜਾ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੀਤਾ ਜੀ ਮਾਨ ਸਿੰਘ ਜੀ ਨੇ, ਗਰੀਬਾਂ ਵਾਸਤੇ ਬਹੁਤ ਮਦਦ ਕੀਤੀ ਹੈ ਜੀ।
ਅੱਛਾ, ਠੀਕ ਹੈ।
ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਹਾਂਜੀ,
ਪਹਿਲਾਂ ਕਈ ਵਾਰ ਇਹ ਹੁੰਦਾ ਸੀ ਕਿ ਬਜ਼ੁਰਗਾਂ ਨੂੰ ਕੋਈ ਦਿੱਕਤਾਂ ਆਉਂਦੀਆਂ ਸੀਗੀਆਂ ਤਾਂ ਬਜ਼ੁਰਗ ਆਪਣੀਆਂ ਸ਼ਿਕਾਇਤਾਂ ਕਿੱਥੇ ਦਰਜ ਕਰਵਾ ਸੀ, ਕੋਈ ਇਹੋ ਜਿਹੀ ਜਗ੍ਹਾ ਹੈ ਨਹੀਂ ਸੀ ਕੋਈ ਪ੍ਰੋਪਰ ਜਗ੍ਹਾ। ਪਰ ਹੁਣ ਜਿਹੜੇ ਹੈਗੇ ਹੈਗੇ ਚਾਹੇ ਉਹਨਾਂ ਦੀ ਪੈਨਸ਼ਨ ਨੂੰ ਲੈ ਕੇ ਆ, ਚਾਹੇ ਉਹ ਕਿਸੇ ਵੀ ਕੋਈ ਦਿੱਕਤ ਜੇਕਰ ਆਉਂਦੀ ਹੈ ਬਜ਼ੁਰਗਾਂ ਨੂੰ ਤਾਂ।
ਹੁਣ ਪੈਨਸ਼ਨ ਵੀ ਲਵਾਉਣੀ ਹੈ ਜੀ, ਪੈਨਸ਼ਨ ਮੇਰੀ ਲੱਗੀ ਨਹੀਂ ਜੀ, ਸੱਠ ਸਾਲ ਦੀ ਉਮਰ ਹੋ ਗਈ ਜੀ ਮੇਰੀ।
ਅੱਛਾ ਜੀ,
ਹਾਂਜੀ, ਪੈਨਸ਼ਨ ਨਹੀਂ ਲੱਗੀ, ਪੈਨਸ਼ਨ ਲਵਾਉਣੀ ਹੈ ਮੈਂ ਆਪਣੀ।
ਠੀਕ ਆ। ਤੇ ਮੈਮ ਇੱਥੇ ਜਿਹੜਾ ਕੈਂਪ ਲੱਗਿਆ ਹੋਇਆ ਤੇ ਤੁਸੀਂ ਪੈਨਸ਼ਨ ਦੇ ਨਾਲ ਰਿਲੇਟਡ ਕੋਈ ਵੀ ਜਿਹੜੀ ਆਪਣੀ ਹੈਗੀ ਆ ਜਾਣਕਾਰੀ ਉਸ ਲੈ ਸਕਦੇ ਹੋ, ਕੋਈ ਫਾਰਮ ਭਰਨਾ ਤਾਂ ਉਹ ਵੀ ਭਰ ਸਕਦੇ ਹੋ, ਜਿਵੇਂ ਉਹ ਦੇਖੋ ਸਾਹਮਣੇ ਲੱਗਿਆ ਹੋਇਆ, ਤੁਸੀਂ ਉੱਥੇ ਕਰ ਸਕਦੇ ਹੋ ਜੀ।
ਜਾਣਕਾਰੀ ਲੈ ਸਕਦੇ ਜੀ। ਹਾਂਜੀ।
ਠੀਕ ਆ। ਤੇ ਇਹ ਬਜ਼ੁਰਗ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਤਾਂ ਘੜੂਆਂ 'ਤੇ ਆਇਆ ਜੀ।
ਘੜੂਏ ਤੋਂ ਜੀ, ਠੀਕ ਆ।
ਹਾਂਜੀ।
ਤੁਸੀਂ ਜਿਹੜੇ ਪ੍ਰੋਗਰਾਮ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆ ਜੀ, ਕੀ ਕਹਿਣਾ ਚਾਹੋਗੇ?
ਉਹ ਠੀਕ ਹੈ ਜੀ, ਬਹੁਤ ਵਧੀਆ ਜੀ। ਮੈਂ ਤਾਂ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਸੋਚ ਜੀ।
ਅੱਛਾ, ਤੇ ਤੁਹਾਨੂੰ ਹੁਣ ਕੀ ਦਿੱਕਤ ਆ ਰਹੀ ਹੈ ਜੀ ਇੱਥੇ?
ਮੈਂ ਤਾਂ ਅੱਖਾਂ ਚੈੱਕ ਕਰਾਉਣੀ ਜੀ, ਅੱਖਾਂ ਕਰਾਉਣੀ ਚੈੱਕ ਜੀ।
ਅੱਛਾ, ਠੀਕ ਆ। ਤੇ ਕੀ ਕਹਿੰਦੇ ਡਾਕਟਰ ਜੀ ਇੱਥੇ?
ਡਾਕਟਰ ਕਹਿੰਦੇ ਲਿਜਾਣਾ ਜੀ।
ਅੱਛਾ, ਠੀਕ ਆ, ਜਾਣੀ ਕਿ ਇੱਥੇ ਰਜਿਸਟ੍ਰੇਸ਼ਨ ਕਰਵਾ ਰਹੇ ਹੋਗੇ।
ਹਾਂਜੀ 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 ਹਾਂਜੀ।
ਠੀਕ। ਸੋ ਜਿਵੇਂ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਗਾ ਇੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹਨਾਂ ਬਜ਼ੁਰਗਾਂ ਦੀ ਜਿਹੜੀ ਸਿਹਤ ਸਹੂਲਤਾਂ ਹੋਣ ਜਾਂ ਉਹਨਾਂ ਨੂੰ ਪੈਨਸ਼ਨ ਦੇ ਪ੍ਰਤੀ ਕੋਈ ਵੀ ਜਿਹੜੀ ਦਿੱਕਤ ਆ ਗਈ, ਉਹਦੇ ਲਈ ਇੱਥੇ ਕੈਂਪ ਵਿਸ਼ੇਸ਼ ਤੌਰ 'ਤੇ ਕੈਂਪ ਲਾਏ ਗਏ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਵੀ ਅਜਿਹੇ ਕੈਂਪ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤੇ ਜਾਣਗੇ। ਸਾਡੇ ਨਾਲ ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਸ- ਸਵਾੜਾ ਪਿੰਡ ਹੈ ਸਾਡਾ, ਆਹ ਲਾਂਢਾ ਟੱਪ ਕੇ ਸਵਾੜਾ ਪਿੰਡ।
ਸੁਹਾੜਾ, ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਕੀ ਦਿੱਕਤ ਆ ਰਹੀ ਸੀਗੀ ਜੀ?
ਮੈਂ ਅੱਖਾਂ ਚੈੱਕ ਕਰਾਉਣੀਆਂ ਜੀ, ਇੱਕ ਕੰਨ ਦੇ ਚੈੱਕ ਕਰਾਉਣਾ ਹੈ।
ਠੀਕ ਆ। ਤੇ ਜਿਹੜਾ ਇਹ ਸਰਕਾਰ ਦੇ ਵੱਲੋਂ ਸ਼ੁਰੂ ਕੀਤੇ ਗਏ ਜੀ ਪ੍ਰੋਗਰਾਮ, ਕਿਵੇਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਕਾਰ ਦਾ ਵੀ ਸਾਡੇ ਬਜ਼ੁਰਗਾਂ ਨੂੰ ਇਹੋ ਜਿਹਿਆਂ ਨੂੰ ਆਪਣੇ ਗਲ ਨਾਲ ਲਾਇਆ ਬਸ।
ਅੱਜ ਤੋਂ ਪਹਿਲਾਂ ਤੁਹਾਨੂੰ ਲੱਗਦਾ ਕਿ ਕੋਈ ਇਹੋ ਜਿਹੀ ਥਾਂ ਸੀ ਜਿੱਥੇ ਬਜ਼ੁਰਗ ਆਪਣੀ ਜਾ ਕੇ ਕੋਈ ਸ਼ਿਕਾਇਤ ਲੈ ਕੇ ਜਾ ਸਕਦੇ ਸੀ, ਚਾਹੇ ਪੈਨਸ਼ਨ ਦੇ ਨਾਲ ਰਿਲੇਟਡ ਉਹਨੂੰ ਕੋਈ ਵੀ ਦਿੱਕਤ ਆਉਂਦੀ ਸੀਗੀ ਜਾਂ ਸਿਹਤ ਦੇ ਨਾਲ ਆਉਂਦੀ ਸੀਗੀ ਤਾਂ ਉਹ ਕਿਤੇ ਜਾ ਕੇ ਦੱਸ ਸਕਦੇ ਸੀ?
ਨਾ ਜੀ, ਹੁਣ ਤੱਕ ਦੱਸਿਆ ਹੀ ਨਹੀਂ ਅਸੀਂ ਕਿਤੇ ਜਾ ਕੇ, ਨਾ ਦੱਸਣੀ ਲੋੜ ਪਈ ਹੈ।
ਨਹੀਂ, ਕੋਈ ਮਿਲ ਇਹੋ ਜਿਹੀ ਥਾਂ ਵੀ ਹੈ ਨਹੀਂ ਸੀਗੀ ਕੋਈ ਇਹੋ ਜਿਹੀ ਕਿ ਜਿੱਥੇ ਕੋਈ ਇਹੋ ਜਿਹੀ ਥਾਂ ਹੈ ਹੀ ਨਹੀਂ ਸੀਗੀ ਅੱਜ ਤੱਕ ਕਿ ਜਿੱਥੇ ਬਜ਼ੁਰਗ ਜਾ ਕੇ ਦੱਸ ਸਕਣ ਕਿ ਭਾਈ ਮੈਨੂੰ ਆਹ ਦਿੱਕਤ ਆ ਰਹੀ ਹੈਗੀ।
ਨਾ ਜੀ, ਹਾਲੇ ਤੱਕ ਕਿਤੇ ਨਹੀਂ ਗਏ।
ਅੱਛਾ, ਜਿਹੜੇ ਪੰਜਾਬ ਸਰਕਾਰ ਸ਼ੁਰੂ ਕਰਨ ਲੱਗੀ ਹੈ ਇਹ ਜਿਹੇ ਜਿਹੜੇ ਸੁਵਿਧਾ ਸੈਂਟਰ ਹੈਗੀ ਹੈਗੀ, ਠੀਕ ਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਸਰਕਾਰ ਦਾ ਜਿਹੜੇ ਸਾਡੇ ਵਰਗੇ ਬਜ਼ੁਰਗਾਂ ਨੂੰ ਆਪਣੇ ਨੇੜੇ ਲਾਉਂਦੀ ਹੈ। ਠੀਕ ਹੈ ਕਿ ਨਹੀਂ ਜੀ? ਹਰ ਤਰ੍ਹਾਂ ਦਾ ਇਲਾਜ ਕਰਦੀ ਹੈ। ਧੰਨਵਾਦ ਉਹ ਸਰਕਾਰ ਦਾ।
ਸੋ ਅ, ਦੇਖਿਆ ਕਿ ਬਜ਼ੁਰਗ ਬੜਾ ਖੁਸ਼ ਨਜ਼ਰ ਆ ਰਹੇ ਨੇ ਸਰਕਾਰ ਦੇ ਇਸ ਪ੍ਰੋਗਰਾਮ ਤੋਂ ਔਰ ਉਮੀਦ ਹੈ ਕਿ ਬਹੁਤ ਜਲਦੀ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਪ੍ਰੋਗਰਾਮ ਜਲਦੀ ਸ਼ੁਰੂ ਹੋ ਜਾਣਗੇ। ਕੈਮਰਾ ਪਰਸਨ ਕੁਲਜਿੰਦਰ ਸੂਦ ਦੇ ਨਾਲ ਮੋਹਾਲੀ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।